ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰੋਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਬਾਈ ਭਿੰਦੇ ਦੇ ਘਰੋਂ ਦੋ ਨਗ ਲੈ ਕੇ ਹੋਰ ਹਾਜ਼ਰ ਹੋਏ ਆ ਤੇ ਦੋਨੇ ਮਿੱਤਰੋ ਚੰਗੇ ਨੇ। ਤਸੱਲੀ ਵੈਸੇ ਖੁਦ ਕਰਨੀ ਆ, ਪਰ ਆਪਾਂ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ, ਜਿਹਦੇ ਵਿੱਚੋਂ ਇੱਕ ਪੰਜਾਬ ਵਾਲੀ ਜਰਸੀ ਆ ਤੇ ਇੱਕ ਸਾਹੀਵਾਲ ਕ੍ਰਾਸ ਹੈ। ਸਾਹੀਵਾਲ ਤੇ HF ਦਾ ਕ੍ਰਾਸ ਹੈ ਇੱਕ ਮਿੱਤਰੋ, ਆਪਾਂ ਪੰਜਾਬ ਵਾਲੀ ਜਰਸੀ ਕਹਾਂਗੇ। ਤੇ ਦੋਸਤੋ ਦੋਨੇ ਹੀ ਚੰਗੀਆਂ ਨੇ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਤੋਰ ਕੇ ਦਿਖਾਵਾਂਗੇ। ਆ ਜਾ ਬਾਈ ਭਿੰਦੇ, ਕੀ ਹਾਲ ਚਾਲ ਹੈ?
ਠੀਕ ਹੈ ਡਾਕਟਰ, ਕੀ ਹਾਲ ਆ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ, ਤੂੰ ਸੁਣਾ ਕਿਵੇਂ ਆ?
ਵਧੀਆ ਬਾਈ।
ਠੀਕ ਹੈ। ਕੱਲ ਇੱਕ ਆਪਾਂ ਵੀਡੀਓ ਪਾਈ ਸੀ ਨਾ ਜਰਸੀ ਦੀ।
ਹਾਂਜੀ ਹਾਂਜੀ, ਸ਼ਾਮ ਜੇ ਨੂੰ ਪਾਈ ਸੀਗੀ।
ਹਾਂ, ਕਿਵੇਂ ਲੱਗੀ ਉਹ?
ਗਾਂ ਤਾਂ ਠੀਕ ਸੀਗੀ ਬਾਈ, ਮਧਰੀ ਸੀਗੀ ਥੋੜੀ।
ਉਹ ਛੋਟੇ ਕੱਦ ਦੀ ਸੀ ਨਾ?
ਹਾਂ।
ਤੇ ਇਹ ਮਿੱਤਰੋ ਵੱਡੇ ਕੱਦ ਕਾਠ ਦੀ ਆ।
ਹਾਂ, ਜਮਾ ਸੇਮ ਹੀ ਆ ਬਾਈ।
ਹਾਂ, ਰੰਗ ਰੁੰਗ ਬਹੁਤ ਸੋਹਣਾ।
ਹਾਂ।
ਪੰਜਾਬ ਵਾਲੀ ਜਰਸੀ ਕਹਾਂਗੇ, ਉਹ ਹਿਮਾਚਲ ਵਾਲੀ ਜਰਸੀ ਸੀ।
ਸੀਲ ਸਾਊ ਬਹੁਤ ਆ ਬਾਈ।
ਠੀਕ ਹੈ।
ਹਾਂ।
ਠੰਡੀ ਸੀਲ ਫੁੱਲ ਆ ਹਨਾ?
ਹਾਂ, ਫੁੱਲ ਸੀਲ ਸਾਊ, ਹਲਾਉਣੀ ਪੈਂਦੀ ਆ ਧੱਕਾ ਮਾਰ ਕੇ।
ਹਾਂ, ਪੈਰ ਕੱਢ ਕੇ ਖੜ ਜਾਂਦੇ ਆ। ਗੁਲਾਬੀ ਥਣ ਆ ਮਿੱਤਰੋ।
ਸੂਤਾ ਸਾਤਾ ਬਹੁਤ ਚੰਗਾ ਬਾਈ।
ਬਹੁਤ ਹੀ ਸੋਹਣੀ ਤਿਆਰ ਹੋਈ ਆ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਤੇ ਸੂਆ ਕਿਹੜਾ ਜੀ ਇਹਦਾ?
ਸੂਆ ਦੂਜਾ ਡਾਕਟਰ।
ਦੂਜਾ ਸੂਆ ਸੂਣੀ ਆ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਬਾਈ ਇੱਕ ਅੱਧਾ ਦਿਨ ਹੀ ਲਊਗੀ।
ਹਾਂ, ਤਿਆਰ ਹੀ ਆ ਹਨਾ?
ਤਿਆਰ ਨਾਲ ਹੀ ਆ ਕੰਮ, ਹਾਂ।
ਦੁੱਧ ਕੱਢ ਦੂਗੀ 16 17?
16 17 ਖੁੱਲਾ ਪਾ ਦੂ ਬਾਈ। 16 17 ਬੰਦਿਆਂ ਨੇ ਪਹਿਲਾਂ ਤਾਂ ਦੱਸਿਆ ਵੀ ਅਸੀਂ ਚੋਇਆਗਾ।
ਠੀਕ ਹੈ।
ਅਗਲੇ 16 17 ਕਿਲੋ ਹੀ ਮੰਨ ਕੇ ਲੈਣ।
ਓਕੇ। ਸੋ ਦੋਸਤੋ, ਉਹਨੇ 11 ਲੀਟਰ ਤਿਆਰ ਸੀ ਤੇ 13 14 ਲੀਟਰ ਵਾਲੀ ਗਾਂ ਸੀ। ਇਹ ਮਿੱਤਰੋ 16, 15 16 ਲੀਟਰ ਖੁੱਲਾ ਪਾਊਗੀ ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ। ਕੱਦ ਕਾਠ ਵੀ ਮਿੱਤਰੋ ਸੋਹਣਾ, ਪੰਜਾਬ ਵਾਲੀ ਜਰਸੀ ਆ ਤੇ ਚੰਗੀਆਂ ਜਰਸੀਆਂ ਦੇ ਵਿੱਚੋਂ ਆਉਂਦੀ ਹੈ। ਐਂ ਕਹਿ ਸਕਦੇ ਆ ਵੀ ਗਰਮੀ ਝੱਲੂਗੀ, ਜਿੱਥੇ ਮਰਜ਼ੀ ਬੰਨ੍ਹ ਦਿਓ। ਤੁਸੀਂ ਦੇਖ ਸਕਦੇ ਹੋ ਪੱਖੇ ਤੋਂ ਬਿਨਾਂ ਮਿੱਤਰੋ ਖੜੀ ਆ, ਕੋਈ ਹੌਂਕਦੀ ਨਹੀਂ, ਕੋਈ ਗਰਮੀ ਨਹੀਂ ਬਣਦੀ। ਰੇਟ ਫਿਰ ਕੀ ਕਰਤਾ ਜੀ?
ਰੇਟ ਡਾਕਟਰ ਇਹਦਾ ਬਸ ਦੇਣ ਲੈਣ ਜਾ 58,000 ਰੁਪਿਆ।
ਹਾਂ। 58?
ਹਾਂਜੀ।
ਬਸ ਦੇਣ ਲੈਣੀ ਆ?
ਹਾਂਜੀ ਹਾਂਜੀ, ਮਾਣ ਤਾਨ ਕਰ ਦਾਂਗੇ ਆਪਾਂ।
ਮਾੜਾ ਮੋਟਾ।
ਹਾਂ।
ਠੀਕ ਹੈ, ਤੋਰੋਂਗੇ ਜੀ ਫਿਰ ਇਹਨੂੰ?
ਤੋਰ ਲੈਂਦੇ ਜੀ।
ਤੇ ਜਿਹੜੇ ਵੀ ਮਿੱਤਰ ਨੂੰ, ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਹੋਰ ਠੀਕ ਹੈ, ਬਹੁਤ ਸੋਹਣੀ ਮਿੱਤਰੋ, ਫਿਰ ਆਪਾਂ ਕਹਿੰਦੇ ਵੀ ਤਿਆਰ ਹੋਈ ਆ, ਇੱਕ ਅੱਧਾ ਦਿਨ ਹੀ ਮਿੱਤਰੋ ਸੂਣ ਦੇ ਵਿੱਚ ਬਾਕੀ ਆ। ਆ ਜਾਓ ਭਰਾ, ਜਿਹੜੇ ਭਰਾ ਉਹਦੇ ਕੰਨਿਓਂ ਖੁੰਝ ਗਏ ਨੇ, ਉਹ ਗਾਂ ਨਹੀਂ ਲਈ ਗਈ ਤਾਂ ਮਿੱਤਰੋ ਆਹ ਬੇਫਿਕਰ ਹੋ ਕੇ ਲੈ ਸਕਦੇ ਹੋ। ਤੇ ਸੋਹਣੇ ਕੱਦ ਕਾਠ ਵਾਲੀ, ਠੰਡੀ ਸੀਲ।
ਕਿੰਨਾ ਪਾ ਦੇ।
ਹਾਂ।
16 17 ਤਾਂ ਖੁੱਲਾ ਹੀ ਪਾ ਦੂ।
ਹਾਂ, ਨਾ 16 17, 15 ਤਾਂ ਖੁੱਲਾ ਹੀ ਜਮਾ ਹੀ ਪਿਆ ਹਨਾ। ਨਾਰਮਲ ਸੇਵਾ ਤੇ ਮਿੱਤਰੋ 15 ਲੀਟਰ ਪਾ ਦੂਗੀ ਜੇ ਚੰਗੀ ਸਾਂਭ ਸੰਭਾਲ ਕਰ ਹਾਂਜੀ।
ਹੋਵੇ ਬਾਈ ਬੰਦਾ। ਲੈਣ ਵਾਲਾ ਹੋਵੇ ਦੁੱਧ 9 ਕਿਲੋ ਡੰਗ ਦਾ ਕੱਢੂ।
ਹਾਂ, 18 19 ਵੀ ਕੱਢ ਸਕਦਾ।
16 17 ਦਾ ਨਾਰਮਲ ਸੇਵਾ ਤੇ ਦੇ ਦੂਗੀ।
ਓਕੇ।
ਹਾਂ।
ਦੇਣ ਲੈਣ 58,000 ਆ ਹਨਾ?
ਹਾਂ।
ਓਕੇ। ਤੇ ਦੂਜੇ ਨੰਬਰ ਤੇ ਸਾਹੀਵਾਲ ਕ੍ਰਾਸ।
ਡਾਕਟਰ।
ਹਾਂ।
ਜਿੰਨੀ ਕਹਿ ਦੇ ਲੈ।
ਓਕੇ।
ਲੈ।
ਤੇ ਦੂਜੇ ਨੰਬਰ ਤੇ ਮਿੱਤਰੋ ਫੇਰ ਆਪਾਂ ਕਹਿੰਦੇ ਆ ਵੀ ਤੀਜਾ ਸੂਆ ਸੂਣ ਵਾਲੀ ਹੈ ਤੇ ਸਾਹੀਵਾਲ ਤੇ HF ਦਾ ਮਿੱਤਰੋ ਕ੍ਰਾਸ ਹੈ। ਥਣ ਲੇਵੇ ਦੀ ਪੂਰੀ ਇਹ ਸਾਫ ਹੈ। ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਬਾਈ ਇੱਕ ਦੋ ਦਿਨ ਹੀ ਇਹ ਰਹੂ ਡਾਕਟਰ।
ਠੀਕ ਹੈ, ਤਿਆਰ ਆ ਹਨਾ ਬਿਲਕੁਲ।
ਜਮਾ ਡਾਲਿਆਂ ਦੇ ਹੀ ਆ ਕੰਮ।
ਦੋਨੇ ਮਿੱਤਰੋ ਗਾਵਾਂ ਚੰਗੀਆਂ ਨੇ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਮੋੜ ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਤੇ ਕੀ ਰੇਟ ਕਰਤਾ ਜੀ ਫਿਰ ਇਹਦਾ ਆਪਾਂ?
ਇਹਦਾ ਬਸ ਦੇਣ ਲੈਣ 65,000 ਰੁਪਇਆ।
ਦੇਣ ਲੈਣ 65, ਉਹਦਾ ਦੇਣ ਲੈਣ 58।
ਹਾਂ, ਇਹਦਾ 80542 ਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ। ਹਾਂਜੀ।
ਤੇ 42400।
80542 ਤੇ 42400 ਮਿੱਤਰੋ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਮਿੱਤਰੋ ਆਪਾਂ ਧੰਨਵਾਦ ਕਰਦੇ ਹਾਂ।